ਹੁਣ ਬਾਗਾਂ ਵਿੱਚ ਬਹਾਰਾਂ ਨਹੀਂ, ਹੁਣ ਬਾਗਾਂ ਵਿੱਚ ਬਹਾਰਾਂ ਨਹੀਂ ਤੇ ਗਾਉਂਦੀਆਂ ਗੀਤ ਗੁਟਾਰਾਂ ਨਹੀਂ। ਖੁਸ਼ ਕੂੰਜਾਂ ਦੀਆਂ ਵੀ ਡਾਰਾਂ ਨਹੀਂ, ਨਾ ਨੱਚਣ ਇੱਥੇ ਮੋਰਨੀਆਂ, ਆਹ ਬਣ ਗਿਆ ਕੈਲੀਫੋਰਨੀਆ।
ਵਾਹ।
ਮਹਿੰਗਾਈ ਨੇ ਕੱਢੀਆਂ ਰੜਕਾਂ ਆ, ਥਾਂ ਥਾਂ ਤੋਂ ਟੁੱਟੀਆਂ ਸੜਕਾਂ ਆ।
ਸੜਕਾਂ
ਬਦਮਾਸ਼ ਮਾਰਦੇ ਬੜ੍ਹਕਾਂ ਆ, ਮਾੜੇ ਦਾ ਕੋਈ ਜ਼ੋਰ ਨਹੀਂ ਆ, ਆਹ ਬਣ ਗਿਆ ਕੈਲੀਫੋਰਨੀਆ।
ਬਾਦਲ ਸਾਹਿਬ ਇਹ ਬਣਾਉਣਗੇ ਕੈਲੀਫੋਰਨੀਆ।
ਬਣ ਗਿਆ।
ਬਣ ਗਿਆ।
ਜੱਟ ਫਾਹਾ ਲੈ ਕੇ ਮਰਦੇ ਆ, ਮਰਦੇ ਕਿ ਨਹੀਂ ਮਰਦੇ?
ਮਰਦੇ ਆ।
ਜੱਟ ਫਾਹਾ ਲੈ ਕੇ ਮਰਦੇ ਆ, ਮਜ਼ਦੂਰ ਵੀ ਹੌਕੇ ਭਰਦੇ ਆ, ਸਭ ਕਾਰੋਬਾਰੀ ਡਰਦੇ ਆ, ਤੇ ਪਾਉਂਦਾ ਕੋਈ ਸ਼ੋਰ ਨਹੀਂ ਆ, ਆਹ ਬਣ ਗਿਆ ਕੈਲੀਫੋਰਨੀਆ। ਉਹ ਖੜੀਆਂ ਕਰਕੇ ਬਾਹਾਂ ਨੂੰ, ਕੋਈ ਤਰਸੇ ਤਿੰਨ ਤਨਖਾਹਾਂ ਨੂੰ, ਖਾ ਡਾਂਗਾਂ ਮੁੜੇ ਪਛਾਹਾਂ ਨੂੰ, ਤੇ ਰਸਤਾ ਦਿਸਦਾ ਹੋਰ ਨਹੀਂ ਆ, ਆਹ ਬਣ ਗਿਆ ਕੈਲੀਫੋਰਨੀਆ। ਹੈ ਚੰਦਨ ਸੀ ਬਣ ਅੱਕ ਗਿਆ, ਹੈ ਚੰਦਨ ਸੀ ਬਣ ਅੱਕ ਗਿਆ, ਨੱਥ ਮੰਗੀ ਵੱਢਿਆ ਨੱਕ ਗਿਆ, ਹੱਥ ਠੂਠੇ ਵਾਲਾ ਥੱਕ ਗਿਆ। ਉਹ ਸੈਂਟਰ ਵਾਲੇ ਜਿਹੜੇ, ਉਹ ਕਿਹੜਾ ਕੁਝ ਦੇ ਕੇ ਖੁਸ਼ ਨੇ?
ਨਹੀਂ ਦਿੰਦੇ।
ਉਹ ਵੀ ਨਹੀਂ ਦਿੰਦੇ। ਬਣ ਚੰਦਨ ਦਾ ਹੁਣ ਅੱਕ ਗਿਆ, ਨੱਥ ਮੰਗੀ ਵੱਢਿਆ ਨੱਕ ਗਿਆ, ਹੱਥ ਠੂਠੇ ਵਾਲਾ ਥੱਕ ਗਿਆ, ਅਜੇ ਮੈਟਰੋ ਗੱਡੀਆਂ ਤੋਰਨੀਆਂ, ਆਹ ਬਣ ਗਿਆ ਕੈਲੀਫੋਰਨੀਆ। ਖਬਰੀ ਵੀ ਪਾਪ ਕਮਾਉਂਦੇ ਆ, ਟੀਵੀ ਵਾਲੇ, ਉਹ ਵੀ ਜਿਹਦਾ ਚੈਨਲ ਆ ਉਹਦੀ ਖਬਰ ਲਈ ਜਾਂਦਾ। ਖਬਰੀ ਵੀ ਪਾਪ ਕਮਾਉਂਦੇ ਆ, ਨਿਤ ਝੂਠੀਆਂ ਖਬਰਾਂ ਲਾਉਂਦੇ ਆ, ਮੂਰਖ ਜਨਤਾ ਨੂੰ ਬਣਾਉਂਦੇ ਆ, ਤੇ ਆਪਾਂ ਵੀ ਹੁੰਦੇ ਬੋਰ ਨਹੀਂ ਆ, ਆਹ ਬਣ ਗਿਆ ਕੈਲੀਫੋਰਨੀਆ। ਤੇ ਜਿਹੜੀ ਸਭ ਤੋਂ ਵੱਡੀ ਜ਼ਿਆਦੀ ਦੁਖਦਾਈ ਗੱਲ ਆ ਉਹ ਇਹ, ਗੁਰੂ ਗ੍ਰੰਥ ਦਾ ਕੋਈ ਸਤਿਕਾਰ ਨਹੀਂ ਹੈ ਕਿ ਗੁਰੂ ਗ੍ਰੰਥ ਦਾ ਕੋਈ ਸਤਿਕਾਰ ਨਹੀਂ, ਗੁਰੂ ਪੰਥ ਨੂੰ ਕੋਈ ਅਧਿਕਾਰ ਨਹੀਂ, ਸਿੱਖਾਂ ਦੀ ਕੋਈ ਸਰਕਾਰ ਨਹੀਂ, ਰਟੌਲ ਰਲੀਆਂ ਕੁੱਤੀਆਂ ਚੋਰਨੀਆਂ।
ਨਹੀਂ। ਵਾਹ।
ਆਹ ਬਣ ਗਿਆ ਕੈਲੀਫੋਰਨੀਆ। ਆਹ ਬਣ ਗਿਆ ਕੈਲੀਫੋਰਨੀਆ।
ਅੱਛਾ, ਹਾਂ, ਕੈਲੀਫੋਰਨੀਆ।
ਆਹ ਕੈਲੀਫੋਰਨੀਆ ਬਾਦਲ ਸਾਹਿਬ ਬਣਾਉਣਾ ਚਾਹੁੰਦੇ ਆ।
ਬਣ ਗਿਆ ਵਾ, ਬਣਾਉਣਾ ਨਹੀਂ ਚਾਹੁੰਦੇ, ਬਣ ਗਿਆ ਵਾ।
ਬਣ ਗਿਆ, ਬਣ ਗਿਆ।
ਬਣਿਆ ਤਾਂ ਹੈ, ਬਾਦਲ ਸਾਹਿਬ ਨੇ ਅੱਜ ਤੋਂ ਜਦੋਂ ਦੀ ਮਤਲਬ ਆਪਦਾ ਰਾਜ ਕਰਨ ਡਏ, ਉਦੋਂ ਬਣਾ ਤਾ, ਉਦੋਂ ਦਾ ਲੈ ਕੇ ਕੰਮ ਚੱਲੀ ਜਾਣ ਡਿਆ ਬਾਦਲ ਸਾਹਿਬ ਦਾ।
ਹੋਰ ਵਧੀਆ ਬਣ ਰਿਹਾ ਹੁਣ ਅੱਗੇ।
ਬਹੁਤ ਸ਼ਾਨਦਾਰ ਬਣ ਰਿਹਾ ਵਾ।
ਵਧੀਆ ਬਣ ਗਿਆ।
ਤੇ ਆਪਣੇ ਪੰਜਾਬੀ 2017 ਹੀ ਬਣਾਉਣ, 2017 ਹੀ ਬਣਾਉਣ ਬਾਦਲ ਸਾਹਿਬ ਨੂੰ ਤੇ ਫਿਰ ਇਧਰੋਂ ਹੋਰ ਵਧੀਆ ਬਣ ਜਾਊਗਾ।
ਰਹਿੰਦਾ
ਫੇਰ ਬਣ ਜਾਊਗਾ।
ਜੇ 2017 ਹੀ ਬਣਾਉਣ ਨਾ, ਫਿਰ ਸਭ ਨੂੰ ਵਧੀਆ ਬਣੂਗਾ ਜੀ।